ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਤੇ ਆਜੋ ਜੀ, ਆਪਾਂ ਬਲੌਗ ਸਟਾਰਟ ਕਰਦੇ ਹਾਂ ਸਾਗ ਤੋੜਨ ਤੋਂ। ਸਾਗ ਤੋੜ ਕੇ ਧਰਦੇ ਹਾਂ ਜੀ। ਟਾਈਮ ਤਾਂ ਅੱਜ ਕਾਫੀ ਹੋ ਗਿਆ ਵੈਸੇ, ਚਲੋ ਕੋਈ ਨਹੀਂ ਜੀ, ਆਪਾਂ ਕਿਹੜਾ ਬਾਹਲਾ ਸਾਗ ਧਰਨਾ ਹੁੰਦਾ। ਇੱਧਰ ਆਪਾਂ ਨਿੱਕੇ ਮੋਟੇ ਕੰਮ ਸੀਗੇ, ਉਹ ਥੋੜ੍ਹਾ ਜੀ ਉਹ ਵਾਈਟ ਜਿੱਥੋਂ ਚਿੱਟੀ ਬੋਰੀ ਵਾਲਾ ਤੱਪੜ ਉਹ ਸਿਉਂਤਾ, ਥੋੜ੍ਹਾ ਜਿਹਾ ਆ ਰਹਿੰਦਾ ਸੀ ਜਿੱਥੋਂ ਇੱਥੇ ਚਿੱਟੀ ਬੋਰੀ, ਨਾਲ ਦੀਆਂ ਬੋਰੀਆਂ ਨਹੀਂ ਮਿਲੀਆਂ, ਆਪਾਂ ਚਿੱਟੀਆਂ ਬੋਰੀਆਂ ਨਾਲ ਕਰਤਾ। ਤੇ ਪਸ਼ੂਆਂ ਨੂੰ ਪੱਠੇ ਪਾ ਤੇ ਆਪਾਂ ਆਪਦੀ ਡਿਊਟੀ ਤੇ ਆ ਗਏ ਆ ਜੀ। ਕਹਿਣ ਨੂੰ ਅਗਲਾ ਕਹਿ ਦਿੰਦਾ ਇਹ ਪੱਠੇ ਨਹੀਂ ਪਾਉਂਦੀ, ਪਰ ਮੇਰੇ ਬਿਨਾਂ ਨਹੀਂ ਸਰਦਾ ਜੀ, ਫਿਰ ਮੈਨੂੰ ਪਾਉਣੇ ਪੈਂਦੇ ਪੱਠੇ। ਤੇ ਆਜੋ ਤੁਹਾਨੂੰ ਬਾਹਰ ਦਾ ਰਾਊਂਡ ਦਿਖਾ ਦਈਏ, ਲਵਾ ਦਈਏ। ਬੀਬੀ ਸਾਡੀ ਸਾਗ ਤੋੜਦੀ। ਅੱਜ ਬੀਬੀ ਮੈਨੂੰ ਸਾਗ ਤੋੜ ਕੇ ਦੇਊਗੀ। ਤੇ ਇੱਧਰ ਆਪਣੇ ਔਰਲਾ ਕਿਆਰਾ ਥੋੜ੍ਹਾ ਜਿਹਾ ਮਾੜਾ ਤੇ ਜਮਾਂ ਸਰ੍ਹੋਂ ਨਹੀਂ ਉੱਗੀ ਇਹਦੇ ਵਿੱਚ, ਬਰਸੀਨ ਤਾਂ ਉੱਗ ਖੜਿਆ, ਮੁਰਕ ਜ਼ਿਆਦੇ ਹੋ ਗਈ, ਪੱਠੇ ਵਧੀਆ ਨਹੀਂ ਹੋਏ। ਤੇ ਬੀਬੀ ਤੋੜਦੀ ਆ ਸਾਗ। ਓਨੇ ਟਾਈਮ ਨੂੰ ਮੈਂ ਥੋੜ੍ਹੇ ਜਿਹੇ ਕੰਮ ਕਰ ਲਾਂ ਤੇ ਉਦੋਂ ਬਾਅਦ ਚ ਛਿੱਲ ਕੇ ਚੀਰ ਕੇ ਧਰਦੇ ਆ ਜੀ। ਦੋ ਮਿੰਟਾਂ 'ਚ ਰਹਿ ਜਾਣਾ, ਦੋ ਘੰਟਿਆਂ 'ਚ, ਦੋ ਮਿੰਟਾਂ 'ਚ ਨਹੀਂ। ਦੇਖੋ ਜੀ, ਠੀਕ ਆ। ਤੇ ਇੱਧਰ ਦੇਖ ਲਓ ਬਾਹਰ ਦਾ ਵਿਊ। ਆਪਾਂ ਇੱਧਰ ਚੱਲ ਕੇ ਤੁਹਾਨੂੰ ਸਬਜ਼ੀ ਦਾ ਦਿਖਾਉਣੇ ਆ, ਕਿਉਂਕਿ ਸਬਜ਼ੀ ਵਿੱਚ ਅੱਜ ਪਾਪਾ ਜੀ ਨੇ ਗੋਡੀ ਕਰੀ ਹੈ ਤੇ ਗੋਭੀ ਨੂੰ ਮਿੱਟੀ ਵਗੈਰਾ ਲਾਈ ਹੈ, ਡਾਈ ਥੋੜ੍ਹੀ ਜਿਹੀ ਪਾਈ ਹੈ। ਇੱਧਰ ਆਪਣੇ ਬੂਟਿਆਂ ਨੂੰ ਵੀ ਪਾਣੀ ਨਹੀਂ ਪੈਂਦਾ ਮੈਥੋਂ, ਜਾਮਣ ਐਡੀ ਕੁ ਹੋਈ ਖੜੀ ਹੈ, ਪਾਣੀ ਪਾਉਣੇ ਆ ਜੀ ਅੱਜ। ਤੇ ਇੱਧਰਲੇ ਪਾਪਾ ਜੀ ਲੱਗੇ ਪਏ ਆ ਅਜੇ ਵੀ। ਇੱਧਰ ਆਪਾਂ ਕੱਲਾ ਬੀਜਿਆ ਜਮਾਂ ਜੀ, ਇੱਥੋਂ ਵਾਧੂ ਘਾਟੂ ਪਰਾਲੀ ਪਰੂਲੀ ਜੋ ਰੀਪਰ ਨਾਲ ਆਈ ਸੀਗੀ ਉਹ ਸਾੜਤੀ। ਤੇ ਹੁਣ ਦੇਖੋ ਆਪਣੀ ਪਾਲਕ ਥੋੜ੍ਹੀ ਹੋਈ ਹੈ ਵੈਸੇ ਤਾਂ, ਥੋੜ੍ਹੀ ਥੋੜ੍ਹੀ ਤੋੜ ਲਾਂਗੇ, ਇੰਨੇ ਨਾਲ ਹੀ ਫੁੱਟ ਆਊਗੀ ਜ਼ਿਆਦਾ ਫਿਰ। ਗੋਭੀ ਨੂੰ ਪਾਪਾ ਜੀ ਨੇ ਮਿੱਟੀ ਲਾਤੀ ਹੈ, ਮਿੱਟੀ ਲਾ ਕੇ ਡਾਈ ਦੇ ਦੋ ਦੋ ਤਿੰਨ ਤਿੰਨ ਦਾਣੇ ਜੇ ਪਾਤੇ ਆ, ਥੋੜ੍ਹੀ ਥੋੜ੍ਹੀ ਡਾਈ ਡਾਈ ਪਾਤੀ ਹੈ ਮੇਥੇ ਤੇ ਇਹਨਾਂ ਨੂੰ ਕਰਤੀ। ਉਹ ਆਪਣਾ ਲਸਣ ਬਹੁਤ ਸੋਹਣਾ ਹੋਇਆ ਜੀ, ਠੀਕ ਹੈ ਜੀ। ਇੱਧਰ ਮਿਰਚਾਂ ਨੂੰ ਫਲ ਲੱਗਾ ਤੇ ਉਹਦੇ ਟਮਾਟਰਾਂ ਦੇ ਬੂਟੇ ਬਹੁਤ ਵੱਡੇ ਹੋ ਹੋ ਕੇ ਡਿੱਗੀ। ਹਾਂਜੀ ਪਾਪਾ ਜੀ, ਲਿਆ ਦੇਣੇ ਬਾਪੂ ਜੀ। ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ ਘਰੇ ਤੇ ਸਾਡੇ ਪਿੰਡ ਦਾ ਹਾਲ ਦਿਖਾਵਾਂ, ਠੰਡਾ ਠਾਰ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ। ਆਪਾਂ ਘਰੇ ਅੱਗੇ ਕੰਮ ਥੋੜਾ ਜਿਹਾ। ਲਓ ਜੀ, ਕੰਮ ਕਾਰ ਆਪਾਂ ਕਰ ਲਏ ਜਿਹੜੇ ਕਰਨ ਵਾਲੇ ਰਹਿੰਦੇ ਸੀਗੇ ਤੇ ਹੁਣ ਆਪਾਂ ਸਾਗ ਬੀਬੀ ਨੇ ਧੋ ਕੇ ਰੱਖਤਾ ਤੇ ਆਪਾਂ ਸਾਗ ਚੀਰ ਕੇ ਪਾਵਾਂਗੇ। ਅੱਗ ਮਚਾਉਣ ਵਾਸਤੇ ਬਾਲਣ ਲੈਣ ਗਏ ਬੀਬੀ ਤੇ ਆਪਾਂ ਮੈਂ ਲੈਣ ਚੱਲੀ ਆ ਮੇਥੇ ਤੇ ਪਾਲਕ ਤੋੜਨ ਚੱਲੀ ਆ। ਹੁਣ ਵਿਹਲੇ ਹੋਏ ਆ, ਢਾਈ ਤਿੰਨ ਵੱਜ ਗਏ ਆ ਜੀ ਤੇ ਸਾਗ ਧਰਨ ਦੀ ਤਿਆਰੀ ਕਰਦੇ ਆ। ਬਹੁਤ ਸੱਟਾਂ ਵੱਜੀਆਂ, ਤਵਾ ਲੱਗ ਗਿਆ ਮੇਰੇ ਗਰਮ ਇੱਕ ਪਹਿਲਾਂ ਮੇਰੇ ਪਤਾ ਨਹੀਂ ਕਿੱਥੋਂ ਕੱਟ ਲੱਗ ਗਿਆ। ਇੰਨੀਆਂ ਮੱਖੀਆਂ ਧੁੱਪੇ ਵਾਲੀਆਂ ਜ਼ਿਆਦੇ, ਧੁੱਪ ਚੱਜ ਨਾਲ ਵੈਸੇ ਨਿਕਲਦੀ ਵੀ ਨਹੀਂ ਗੀ ਤੇ ਪਰ ਮੱਖੀਆਂ ਬਹੁਤ ਤੰਗ ਕਰਦੀਆਂ। ਹੁਣ ਆਪਾਂ ਧਰ ਲੱਗੇ ਸਾਗ ਤੇ ਪਸ਼ੂ ਆਪਣੇ ਖਾ ਰਹੇ ਆ ਪੱਠੇ ਤੇ ਉਸ ਤੋਂ ਬਾਅਦ ਸਾਗ ਧਰ ਕੇ ਆਪਾਂ ਥੋੜੀ ਦੇਰ ਬਾਅਦ ਜੀ ਤੁਹਾਡੇ ਨਾਲ ਫਿਰ ਗੱਲ ਕਰਦੇ ਆਂ। ਤੇ ਆਜੋ ਜੀ, ਆਪਾਂ ਲੈ ਆਗੇ ਮੇਥੇ ਤੇ ਪਾਲਕ ਤੋੜ ਕੇ ਉੱਥੋਂ ਤੇ ਮੱਖੀਆਂ ਜਾਣਗੀਆਂ ਅੰਦਰ। ਇੱਧਰ ਕੀਤੀ ਹੈ ਜੀ ਆਪਾਂ ਖੇਲ ਸਾਫ਼, ਕਿਉਂਕਿ ਖੇਲ ਦੇ ਉੱਥੇ ਟੂਟੀਆਂ ਦੇ ਪੈਪ ਪਾਟ ਗਏ ਸੀ ਤੇ ਇਹਦੇ ਵਿੱਚ ਗੰਦਾ ਪਾਣੀ ਆਇਆ ਸੀ, ਅੱਜ ਸਾਫ਼ ਕਰੀ ਹੈ ਇਹ। ਆ ਹੈਗੇ ਆਪਣੇ ਮੇਥੇ ਜੀ ਤੇ ਇੱਧਰ ਆਪਣਾ ਧਨੀਆ ਤੇ ਇੰਨੀ ਕੁ ਆਪਣੀ ਪਾਲਕ ਹੋਈ ਆ, ਬਾਹਲੀ ਨਹੀਂ ਹੋਈ, ਵਿੱਚੋਂ ਅੱਧੀ ਹੋਈ ਨਹੀਂ ਗੀ। ਚਲੋ ਜੀ, ਆਪਾਂ ਇੰਨੀ ਕੁ ਤੋੜ ਲੈਂਦੇ ਹਾਂ। ਆਪਾਂ ਆਹ ਹੀ ਲੈ ਕੇ ਆਏ। ਇੱਧਰ ਆਪਣੇ ਮੇਥੇ, ਮੇਥੀ ਹੋਈ ਆਹ ਬਰੀਕ ਦਾਣੇ ਵਾਲੀ ਜਿਹੜੀ ਹੁੰਦੀ ਆ। ਇੱਧਰ ਗਾਜਰਾਂ, ਉੱਧਰ ਲਸਣ ਤੇ ਇੱਧਰ ਲੱਗ ਰਹੀਆਂ ਸ਼ਾ ਮਿਰਚਾਂ ਤੇ ਟਮਾਟਰਾਂ ਦੇ ਬੂਟੇ ਆਪਣੇ ਡਿੱਗ ਪਏ ਜੀ, ਵਾਹਲੇ ਵਧੀ ਜਾਂਦੇ, ਕੁਛ ਲੱਗਦਾ ਹੈ ਨਹੀਂ ਗਾ ਉਹਨਾਂ ਨੂੰ, ਵਧੀ ਜਾਂਦੇ। ਠੀਕ ਹੈ ਜੀ, ਹੁਣ ਆਪਾਂ ਤੋੜ ਲਗੇ ਪਾਲਕ ਤੇ ਮੇਥੇ ਤੇ ਲਸਣ ਤੇ ਧਨੀਆ ਫੇਰ ਲੈ ਕੇ ਜਾਵਾਂਗੇ। ਲਓ ਜੀ, ਆਪਾਂ ਜਿਹੜੀ ਸੀਗੀ ਪਾਲਕ ਸਾਰੀ ਤੋੜ ਲਈ, ਇੱਧਰ ਮੇਥੇ ਤੋੜ ਲਏ, ਇੰਨੇ ਸਾਰਾ ਆਪਣਾ ਸਮਾਨ ਬਣ ਗਿਆ ਕਿਉਂਕਿ ਸਾਗ ਵੀ ਆਪਣਾ ਥੋੜਾ ਹੀ ਹੈ। ਤੇ ਠੀਕ ਹੈ ਜੀ, ਚੱਲਦੇ ਹਾਂ ਘਰੇ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਸਾਗ ਚੀਰ ਕੇ ਪਾ ਲਈਏ ਜੀ, ਨਾ ਵੀਡੀਓ ਬਣਾਉਣ ਦਾ ਟਾਈਮ ਨਹੀਂਗਾ ਕਿਉਂਕਿ ਕਵੇਲਾ ਹੋਇਆ ਪਿਆ ਵਾ।
ਲਓ ਜੀ, ਸਾਗ ਆਪਣਾ ਪੂਰਾ ਰਿੱਝੇ ਪਿਆ ਵਾ, ਰਿੱਝੀ ਜਾਂਦਾ ਵਾ। ਤੇ ਹੁਣ ਆਪਾਂ ਚੀਰ ਲਗੇ ਮਿਰਚਾਂ। ਇੱਧਰ ਅਦਕਰ ਮਿਰਚਾਂ ਤੇ ਟਮਾਟਰ ਲੈ ਆਂਦੇ ਆਪਾਂ, ਤੇ ਆਪਾਂ ਮਿਰਚਾਂ ਚੀਰ ਕੇ ਪਾ ਦਾਂਗੇ, ਫਿਰ ਬਾਅਦ ਚ ਗ੍ਰਾਈਂਡ ਕਰਾਂਗੇ। ਇੰਨੀਆਂ ਮੱਖੀਆਂ, ਹਾ ਹਾ ਹਾ, ਮੱਖੀਆਂ ਨੇ ਲਹੂ ਪੀ ਲਿਆ। ਤੇ ਆਪਾਂ ਧੋ ਕੇ ਲਿਆਂਦੇ ਆ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਸੁੱਕਦਾ, ਫਿਰ ਆਪਾਂ ਪਾ ਲਾਂਗੇ ਜੀ ਛਿੱਕੂ ਦੇ ਵਿੱਚ। ਜਦੋਂ ਪਾਣੀ ਸੁੱਕ ਗਿਆ, ਫਿਰ ਨਾਲ ਦੀ ਨਾਲ ਡੁੰਗ ਕੇ ਮਿਰਚਾਂ ਨੂੰ ਤੇ ਆਪਾਂ ਗ੍ਰਾਈਂਡ ਕਰ ਲਾਂਗੇ, ਕਿਉਂਕਿ ਮਿਰਚਾਂ ਗਲੀਆਂ ਪਲੀਆਂ ਜਿਹੀਆਂ ਹੁੰਦੀਆਂ, ਗੱਟਿਆਂ 'ਚ ਹੁੰਦੀਆਂ ਨਾ। ਤੇ ਇਹ ਆਪਾਂ ਪਾਈਆ ਹੀ ਲਈਆਂ ਮਿਰਚਾਂ, ਭਾਈ ਆਇਆ ਸੀ ਅੱਜ, ਉਹ ਤੋਂ ਲੈ ਲਈਆਂ। ਇਹ ਤਾਂ ਕੱਲ੍ਹ ਲਿਆਏ ਨਹੀਂ, ਜਦੋਂ ਮੈਂ ਫੋਨ ਕੀਤਾ ਉਦੋਂ ਘਰੇ ਆ ਘਰੇ ਆ ਗਏ ਇਹ। ਠੀਕ ਹੈ ਜੀ। ਪਹਿਲਾਂ ਮੇਰੇ ਇਹ ਸੱਟ ਨੂੰ ਆਰਾਮ ਆਇਆ ਹਨਾ, ਇੱਥੇ ਮੇਰੇ ਫਿਰ ਗਿਆ ਡੱਬਾ ਹਨਾ, ਫਿਰ ਮੇਰੇ ਇੱਥੇ ਕੱਟ ਪੈ ਗਿਆ, ਇਸ ਕੱਟ ਨੂੰ ਆਰਾਮ ਆਇਆ ਤੇ ਅੱਜ ਮੇਰੇ ਲੱਗ ਗਿਆ ਤਵਾ। ਤੇ ਉਧਰ ਇੱਥੇ ਜਗ੍ਹਾ ਤੇ ਸੱਟ ਲੱਗੀ ਆ ਮੇਰੇ ਇੱਥੇ, ਇੰਨੀਆਂ ਸੱਟਾਂ ਲੱਗ ਗਈਆਂ ਜੀ। ਚਲੋ ਜੀ, ਚੀਰ ਲਗੇ ਮਿਰਚਾਂ, ਪਾ ਦਈਏ ਸਾਗ ਦੇ ਵਿੱਚ। ਨੂਨ ਤਾਂ ਪਾਤਾ ਆਪਾਂ, ਤੇ ਪੂਰੇ ਫੁੱਲ ਜੋਰਾਂ ਤੇ ਰਿੱਝੀ ਜਾਂਦਾ ਉਹ। ਠੀਕ ਹੈ ਜੀ, ਕਿਉਂਕਿ ਨਾਲ ਦੀ ਨਾਲ ਮੱਖੀਆਂ ਵੀ ਝੱਲਣੀਆਂ ਪੈਣੀਆਂ ਆਪਾਂ ਨੂੰ। ਮਿਰਚਾਂ ਤੇ ਵੀ ਮੱਖੀਆਂ ਆਉਣੋਂ ਨਹੀਂ ਹਟਦੀਆਂ, ਇੰਨੀਆਂ ਮੱਖੀਆਂ ਹੋਈਆਂ ਪਈਆਂ। ਲਓ ਜੀ, ਨਿੱਕੇ ਨਿੱਕੇ ਕੰਮ ਕਰਦਿਆਂ ਦਿਨ ਗਿਆ ਹਨਾ। ਤੇ ਇੱਧਰ ਵੇਖੋ, ਇਹਦੇ ਵਿੱਚ ਪੱਤੇ ਪੁੱਤੇ ਜੇ ਸੀਗੇ, ਜਿਹੜੀ ਆ ਰਹਿੰਦ ਖੂੰਹਦ ਜੀ ਰਹਿ ਗਈ, ਜਿਵੇਂ ਕੱਟ ਲੱਗੇ ਵਾਲੀਆਂ ਸੀ, ਇਹਨਾਂ ਨੂੰ ਆਪਾਂ ਕੱਟ ਕੇ ਇੱਥੋਂ ਤੇ ਇਹ ਅੱਜ ਪਾ ਲਾਂਗੇ ਸਾਗ ਦੇ ਵਿੱਚ। ਤੇ ਜਿਹੜੀਆਂ ਸਾਫ਼ ਹੈ, ਇਹਨਾਂ ਨੂੰ ਜੇ ਸੁੱਕ ਗਈਆਂ ਡੁੰਗ ਲਾਂਗੇ ਤੇ ਡੁੰਗ ਕੇ ਗ੍ਰਾਈਂਡ ਕਰ ਲਾਂਗੇ ਅਦਕਰ ਟਮਾਟਰ ਵਿੱਚ ਪਾ ਕੇ। ਤੇ ਚਲੋ ਜੀ, ਇਹਨਾਂ ਨੂੰ ਆਪਾਂ ਕੱਟ ਕੇ ਪਾ ਦਈਏ ਸਾਗ ਦੇ ਵਿੱਚ ਸਾਰੀਆਂ ਮਿਰਚਾਂ ਨੂੰ, ਜਿੰਨੀਆਂ ਕੁ ਆਪਾਂ ਨੂੰ ਲੋੜ ਆ ਤਾਂ ਜ਼ਿਆਦਾ ਹੋਣਗੀਆਂ, ਪਤਾ ਨਹੀਂ ਕਿੰਨੀਆਂ ਕੁ ਕੌੜੀਆਂ। ਮੇਰੇ ਹੱਥਾਂ ਨੂੰ ਲੱਗ ਗਈਆਂ ਤਾਂ ਅੱਖਾਂ ਦੇ ਹੱਥ ਲਾ ਲਏ ਤਾਂ ਮੇਰਾ ਬੁਰਾ ਹਾਲ ਹੋ ਜਾਣਾ, ਮੈਨੂੰ ਤੇਲ ਲਾਉਣਾ ਪੈਣਾ ਸਰ੍ਹੋਂ ਦਾ ਪਹਿਲਾਂ। ਜੇ ਸਰ੍ਹੋਂ ਦਾ ਤੇਲ ਪਹਿਲਾਂ ਆਪਾਂ ਹੱਥਾਂ ਨੂੰ ਲਾ ਲਈਏ ਨਾ, ਫਿਰ ਕੜੱਤਣ ਨਹੀਂ ਹੱਥਾਂ ਦੇ ਵਿੱਚ ਪੈਂਦੀ ਗੀ ਮਿਰਚਾਂ ਦੀ। ਆਪਾਂ ਸਰ੍ਹੋਂ ਦੇ ਹੱਥ ਸਰ੍ਹੋਂ ਦੇ ਤੇਲ ਨਾਲ ਹੱਥ ਲਵੇੜ ਲਿਆ ਅੱਗੇ, ਲਾ ਲਿਆ ਅੱਗੇ ਸਰ੍ਹੋਂ ਦਾ ਤੇਲ ਹੱਥਾਂ ਨੂੰ, ਤੇ ਫਿਰ ਆਪਾਂ ਇਹਨਾਂ ਨੂੰ ਚੀਰ ਲੈਂਦੇ ਹਾਂ। ਤੋੜ ਕੇ ਵੇਹਣੇ ਆ ਕਿੰਨੀ ਕੁ ਚੜ੍ਹਦੀ ਆ ਮਿਰਚ, ਕੌੜੀ ਆ ਕਿ ਨਹੀਂ ਕੌੜੀ ਗੀ। ਲਓ ਜੀ, ਅਦਰਕ ਵਾਲੀ ਚਾਹ ਬਣਾ ਕੇ ਪੀਂਦੇ ਹਾਂ, ਗਲਾ ਜਿਹਾ ਸਾਫ਼ ਹੋ ਜਾਊਗਾ। ਤੇ ਫੇਰ ਪਿਆਉਣੇ ਆ ਪਸ਼ੂਆਂ ਨੂੰ ਪਾਣੀ ਤੇ ਟਾਈਮ ਨਾਲ ਚੋਨੇ ਆ ਧਾਰਾਂ ਤੇ ਵਿਹਲੇ ਹੋਇਆ ਕਰਾਂਗੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਕਰਕੇ ਸਾਰੇ ਕੰਮ। ਨਾਲੇ ਉੱਥੇ ਤੜਕਾ ਕੱਟ ਲੈਂਦੇ ਆ ਤੇ ਨਾਲੇ ਬਣਾ ਲੈਂਦੇ ਆ ਅਦਰਕ ਵਾਲੀ ਚਾਹ। ਲਓ ਜੀ, ਇੱਧਰ ਧਰਤੀ ਆਪਾਂ ਚਾਹ, ਚਾਹ ਦੇ ਵਿੱਚ ਪਾਤਾ ਅਦਰਕ ਤੇ ਲੌਂਗ, ਸੌਂਫ, ਅਜਵਾਇਣ, ਮਲੱਠੀ, ਦਾਲਚੀਨੀ, ਛੋਟੀ ਇਲਾਇਚੀ। ਤੇ ਇਹਨੂੰ ਹੁਣ ਕਾਫੀ ਰਿੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚਾਹ ਪੱਤੀ ਤੇ ਖੰਡ ਜੀ, ਤੇ ਅਦਰਕ ਉਦਰਕ ਚੰਗੀ ਤਰ੍ਹਾਂ ਰਿੱਝ ਜੂਗਾ ਤੇ ਫਿਰ ਆਪਾਂ ਪਾਵਾਂਗੇ ਉਸ ਤੋਂ ਬਾਅਦ ਦੇ ਵਿੱਚ ਦੁੱਧ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਰਿੰਨਣ ਤੋਂ ਬਾਅਦ ਆਪਾਂ ਚਾਹ ਮਿੱਠਾ, ਚਾਹ ਪੱਤੀ ਤੇ ਖੰਡ ਪਾ ਕੇ ਬਾਅਦ 'ਚ ਚਾਹ ਬਣਾਵਾਂਗੇ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਜੀ। ਇੱਥੇ ਚਾਹ ਬਣਦੇ ਬਣਦੇ ਨਾਲੇ ਆਪਾਂ ਅਦਰਕ ਕੱਟ ਲਾਂਗੇ, ਨਾਲੇ ਆਪਾਂ ਗੁੰਨ ਲਾਂਗੇ ਆਟਾ ਤੇ ਫਿਰ ਚੱਲਦੇ ਆਪਾਂ ਪਸ਼ੂਆਂ ਦੇ ਵਿੱਚ। ਓਕੇ ਜੀ, ਬਾਏ। ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਵੀ ਕਰ ਦਿਆ ਕਰੋ ਜੀ। ਠੀਕ ਹੈ ਜੀ, ਓਕੇ, ਬਾਏ ਜੀ।